ਲਓ ਜੀ, ਅੱਜ ਆਪਾਂ ਲੱਗੇ ਆ ਗੋਭੀ ਦਾ ਅਚਾਰ ਬਣਾਉਣ। ਤੇ ਉਹਦੇ ਲਈ ਆਪਾਂ ਲਿਆ ਹੈ 700 ਗ੍ਰਾਮ ਦਾ ਫੁੱਲ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਇੱਧਰ ਉਬਲਣਾ ਰੱਖ ਦਿਆਂਗੇ ਪਾਣੀ ਦੇ ਵਿੱਚ ਤੇ 5 ਮਿੰਟ ਤੱਕ ਉਹਨੂੰ ਉਬਾਲਾਂਗੇ। ਸੋ ਆਪਾਂ ਇਹਨੂੰ ਪਹਿਲਾਂ ਧੋ ਲਈਏ। ਆਪਾਂ ਇਸ ਚੀਜ਼ ਦਾ ਧਿਆਨ ਰੱਖਣਾ, ਇਹਨੂੰ ਆਪਾਂ ਕੱਟ ਲਿਆ ਤੇ ਜਿਵੇਂ ਆਹ ਜਿਹੜੇ ਛੋਟੇ ਛੋਟੇ ਇਹਦੇ ਨਾਲ ਪੱਤੇ ਹੁੰਦੇ ਆ, ਬਿਲਕੁਲ ਆ ਛੋਟੇ ਛੋਟੇ, ਇਹ ਨਹੀਂ ਹੋਣੇ ਚਾਹੀਦੇ। ਤੇ ਜਿਹੜੇ ਆ ਜ਼ਿਆਦਾ ਲੰਬੇ ਡੰਡਲ ਆ, ਉਹ ਵੀ ਕੱਟ ਦਿਓ। ਤੇ ਫਿਰ ਅਚਾਰ ਜਿਹੜਾ ਕੁਛ ਟਾਈਮ ਲਈ ਪਿਆ ਰਵੇ ਤੇ ਉਹਦਾ ਕੋਈ ਨੁਕਸਾਨ ਨਹੀਂ ਹੁੰਦਾ, ਅਚਾਰ ਕਦੀ ਵੀ ਖਰਾਬ ਨਹੀਂ ਹੁੰਦਾ। ਤੇ ਇੱਦਾਂ ਬਸ ਇਹਨੂੰ ਕੱਟਣ ਲੱਗਿਆ ਆਪਾਂ ਪੂਰੀ ਸਾਵਧਾਨੀ ਦੇ ਨਾਲ ਕੱਟਣਾ ਆ ਤੇ ਫਿਰ ਆਪਣਾ ਅਚਾਰ ਜਿਹੜਾ ਨਾ ਕਾਫੀ ਲੰਬੇ ਸਮੇਂ ਤੱਕ ਰਹਿ ਜਾਂਦਾ ਆ। ਤੇ ਇਸ ਤਰ੍ਹਾਂ ਕਰਕੇ ਇਹ ਅਚਾਰ ਨੂੰ ਬਸ ਥੋੜ੍ਹਾ ਜਿਹਾ ਇਹਨੂੰ ਗੋਭੀ ਨੂੰ ਕੱਟਣ ਲੱਗਿਆ ਇਹ ਚੀਜ਼ਾਂ ਆਪਾਂ ਨੂੰ ਧਿਆਨ 'ਚ ਰੱਖਣੀਆਂ ਪੈਂਦੀਆਂ। ਫੁੱਲ ਬੇਸ਼ੱਕ ਇੱਦਾਂ ਥੋੜ੍ਹੇ ਜਿਹੇ ਵੱਡੇ ਹੋਣ, ਕੋਈ ਡਰ ਨਹੀਂ ਹੁੰਦਾ, ਇਹਨਾਂ ਦੇ ਵਿੱਚ ਮਸਾਲਾ ਐਨ ਪੂਰੀ ਤਰ੍ਹਾਂ ਪ੍ਰੋਪਰ ਭਰ ਜਾਏਗਾ। ਤੇ ਸੋ ਆਪਾਂ ਇਹਨੂੰ ਕੱਟ ਲਿਆ। ਹੁਣ ਆਪਾਂ ਇਹਨੂੰ ਇੱਕ ਵਾਰੀ ਦੋ ਵਾਰੀ ਸਾਫ਼ ਪਾਣੀ ਵਿੱਚ ਧੋ ਕੇ ਤੇ ਫਿਰ ਆਪਾਂ ਇਹਨੂੰ ਉਬਾਲ ਲਾਂਗੇ। ਤੇ ਉਬਾਲਣ ਤੋਂ ਬਾਅਦ ਆਪਾਂ ਇਹਨੂੰ ਪਾ ਦਾਂਗੇ ਬਾਹਰ ਸੁੱਕਣੇ 4-5 ਘੰਟੇ ਲਈ, 4 ਕੁ ਘੰਟੇ ਬਹੁਤ ਹੁੰਦੇ ਆ। ਤੇ ਨੋਰਮਲ ਧੁੱਪ ਲੱਗ ਜਾਏਗੀ ਤੇ ਉਸ ਤੋਂ ਬਾਅਦ ਆਪਾਂ ਬਣਾ ਲਾਂਗੇ ਅਚਾਰ। ਇੱਧਰ ਰੱਖਿਆ ਪਾਣੀ ਉਬਲਣਾ, ਹੈ ਨਾ। ਇਹਦੇ 'ਚ ਆਪਾਂ ਪਾਤੇ ਸੀ 2 ਚਮਚੇ ਨਮਕ ਦੇ ਤੇ 1 ਚਮਚਾ ਹਲਦੀ ਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਆਪਣਾ ਉਬਲਣਾ ਸ਼ੁਰੂ ਹੋ ਗਿਆ ਤੇ ਇਹਦੇ 'ਚ ਆਪਾਂ ਪਾ ਦਾਂਗੇ ਗੋਭੀ। ਤੇ ਇਹ ਜਿੱਦਾਂ ਜੇ ਪਹਿਲੀ ਗੱਲ ਤਾਂ ਵੈਸੇ ਗੋਭੀ ਬੜੀ ਸਾਫ਼ ਆ, ਪਰ ਚੱਲ ਜੇ ਵਿੱਚ ਥੋੜ੍ਹਾ ਬਹੁਤਾ ਵੀ ਕੋਈ ਮਤਲਬ ਮਾੜਾ ਮੋਟਾ ਵੀ ਜਿਵੇਂ ਕੋਈ ਹੋਵੇ ਚੀਜ਼, ਤੇ ਉਹ ਮਤਲਬ ਇਸ ਪਾਣੀ ਦੇ ਨਾਲ ਨਾ, ਤੇ ਇਹਨੂੰ ਆਪਾਂ ਬਸ 2-3 ਮਿੰਟ ਹੀ ਇਹਨੂੰ ਉਬਾਲਣਾ ਆ। ਤੇ ਉਬਾਲਣ ਤੋਂ ਬਾਅਦ ਆਪਾਂ ਇਹਨੂੰ ਧੁੱਪ ਵਿੱਚ ਸੁੱਕਣੇ ਬਾਹਰ ਪਾ ਦਿੰਦੇ ਹਾਂ। ਬਸ 2-3 ਮਿੰਟ ਹੀ ਉਬਾਲਣਾ ਆਪਾਂ ਇਹਨੂੰ। ਆਪਾਂ ਛਾਣ ਲਈ ਸੀ ਤੇ ਹੁਣ ਆਪਾਂ ਇਹਨੂੰ ਇੱਦਾਂ ਸੁੱਕਣੇ ਪਾ ਦਾਂਗੇ। ਤੇ ਅੱਜ ਨਾ ਬੱਦਲ ਜਿਹਾ ਹੋ ਗਿਆ ਆ ਤੇ ਹੁਣ ਆਪਾਂ ਮਤਲਬ ਇਹਨੂੰ ਘੰਟਾ ਕੁ ਵੱਧ ਹੀ ਸੁਕਾਉਣਾ ਪਊਗਾ। ਤੇ ਆਪਾਂ ਸੁੱਕਣੇ ਪਾਤੀ ਆ ਤੇ ਇਹ ਸੁੱਕ ਜਾਏਗੀ, ਇਹਨੂੰ ਢੱਕਣਾ ਵੀ ਪੈਣਾ ਕਿਉਂਕਿ ਕੋਈ ਕੋਈ ਮੱਖੀ ਆ ਜਾਂਦੀ ਹੁੰਦੀ ਆ। ਤੇ ਸੋ ਆਪਾਂ ਇਹਨੂੰ ਢੱਕ ਵੀ ਦੇਣਾ ਉੱਪਰੋਂ ਤੇ ਇੱਦਾਂ ਕਰਕੇ ਆਪਾਂ ਇਹਨੂੰ ਢੱਕ ਦਾਂਗੇ।
ਉੱਪਰ ਕੋਈ ਮੱਖੀ ਨਾ ਬੈਠੇ। ਤੇ ਇਹਨੂੰ 1 ਘੰਟਾ ਵੱਧ ਸੁਕਾਉਣਾ ਪਏਗਾ, ਕਿਉਂਕਿ ਅੱਜ ਬੱਦਲ ਹੋ ਗਏ ਨਾ। ਹੋ ਗਿਆ ਤੇਲ ਗਰਮ, ਆਹ ਦੇਖੋ ਧੂੰਆਂ ਨਿਕਲ ਰਿਹਾ। ਤੇ ਤੇਲ ਆਪਾਂ ਕਰ ਲਿਆ ਗਰਮ, ਹੁਣ ਇਹਨੂੰ ਕਰਕੇ ਠੰਡਾ। ਤੇ ਪਹਿਲਾਂ ਨਾ ਆਹ ਦੇਖੋ ਮੈਂ ਮਸਾਲੇ ਇਕੱਠੇ ਕੀਤੇ ਸੀਗੇ ਵੀ ਬਣਾਉਣ ਵਾਸਤੇ। ਫਿਰ ਮੈਂ ਅਚਾਰ ਨਾ ਕੋਈ ਨਾ ਕੋਈ ਅਚਾਰ ਬਣਾਈ ਰੱਖਦੀ, ਫਿਰ ਮੇਰੇ ਕੋਲ ਆਹ ਬਣਿਆ ਹੋਇਆ ਮਸਾਲਾ ਤਿਆਰ ਹੈਗਾ ਸੀ, ਕੁਛ ਮਸਾਲਾ ਮੇਰੇ ਕੋਲ ਹੋਰ ਤਿਆਰ ਪਿਆ ਆ। ਇਸ ਕਰਕੇ ਮੈਂ ਕਿਹਾ ਜੇ ਮੈਨੂੰ ਜ਼ਰੂਰਤ ਪਈ ਤਾਂ ਮੈਂ ਮਿਕਸੀ 'ਚ ਫਟਾਫਟ ਬਣਾ ਲਾਂਗੀ, ਤੇ ਨਹੀਂ ਤਾਂ ਫਿਰ ਮਤਲਬ ਜੇ ਇਹਦੇ ਨਾਲ ਸਰ ਗਿਆ, ਕਿਉਂਕਿ ਗੋਭੀ ਦਾ ਫੁੱਲ ਵੀ 700 ਗ੍ਰਾਮ ਦਾ ਸੀਗਾ। ਤੇ ਮੈਂ ਕਿਹਾ ਚਲੋ ਸਰ ਹੀ ਜਾਣਾ ਆ। ਤੇ ਸੋ ਆਪਾਂ ਤੇਲ ਨੂੰ ਕਰਦੇ ਹਾਂ ਹੁਣ ਠੰਡਾ, ਤੇ ਉਸ ਤੋਂ ਬਾਅਦ ਆਪਾਂ ਇਹਦੇ 'ਚ ਰਲਾਵਾਂਗੇ ਗੋਭੀ। ਤੇ ਗੋਭੀ ਨੂੰ ਆਪਾਂ ਧੁੱਪ ਲਵਾ ਲਈ ਹੈ, ਅਚਾਰ ਬਣੂਗਾ ਬਹੁਤ ਵਧੀਆ। ਤੇ ਹੁਣ ਆਪਾਂ ਤੁਹਾਨੂੰ ਰਲਾ ਕੇ ਤੇ ਦਿਖਾਉਂਦੇ ਹਾਂ, ਤੇ ਤੁਸੀਂ ਸਾਰੇ ਜਣੇ ਦੱਸਿਓ ਵੀ ਫਿਰ ਤੁਹਾਨੂੰ ਉਹਦੀ ਲੁੱਕ ਕਿਵੇਂ ਦੀ ਲੱਗੀ। ਲੁੱਕ ਦਿਖਾਵਾਂਗੇ ਤੁਹਾਨੂੰ। ਥੋੜ੍ਹਾ ਅਚਾਰ ਰਲਾ ਲਵਾਂ। ਤੇਲ ਹੋ ਗਿਆ ਆਪਣਾ ਗਰਮ, ਤੇ ਆਪਾਂ ਇੱਧਰ ਥੋੜ੍ਹਾ ਜਿਹਾ ਤੇਲ ਕੱਢ ਕੇ ਰੱਖ ਲਿਆ ਵਾ, ਜੇ ਆਪਾਂ ਨੂੰ ਜ਼ਰੂਰਤ ਪਈ ਤਾਂ ਆਪਾਂ ਉੱਪਰ ਦੀ ਪਾਵਾਂਗੇ। ਤੇ ਹੁਣ ਆਪਾਂ ਗੋਭੀ ਸੁਕਾ ਲਈ ਸੀ, ਇਹਨੂੰ ਕਰ ਦਾਂਗੇ ਵਿੱਚ ਚੰਗੀ ਤਰ੍ਹਾਂ ਮਿਕਸ। ਉਹ ਲੱਕੜ ਦੀ ਡੰਡੀ ਹੈਗੀ ਆ, ਉਹ ਉੱਧਰ ਪਈ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਇਸੇ ਮਸਾਲੇ ਨਾਲ ਨਾ ਸਰ ਗਿਆ। ਮੈਂ ਨਾ ਤਕਰੀਬਨ ਅਚਾਰ ਬਹੁਤ ਪਾਉਂਦੀ ਹਾਂ, ਉਹ ਫਿਰ ਇੱਦਾਂ ਕਈ ਵਾਰੀ ਹੈ ਨਾ, ਇਹ ਹਜੇ ਥੋੜ੍ਹੇ ਦਿਨ ਹੀ ਹੋਏ, ਉੱਦਣ ਹੀ ਬਣਾਇਆ ਸੀਗਾ। ਹੁਣ ਆਪਾਂ ਪਾ ਦਾਂਗੇ ਲਾਲ ਮਿਰਚਾਂ ਤੇ ਥੋੜ੍ਹਾ ਜਿਹਾ ਨਮਕ ਆਪਾਂ ਪਾਇਆ ਸੀਗਾ ਜਦੋਂ ਆਪਾਂ ਹਲਦੀ ਤੇ ਨਮਕ ਜਦੋਂ ਇਹਨੂੰ ਉਬਾਲਿਆ ਸੀ, ਮਾੜਾ ਜਿਹਾ ਸੇਕ ਲਵਾਇਆ ਸੀ ਪਾਣੀ ਦੇ ਵਿੱਚ। ਤੇ ਵੈਸੇ ਲੂਣ ਆਪਾਂ ਨੂੰ ਥੋੜ੍ਹਾ ਜਿਹਾ ਵੱਧ ਹੀ ਪਾਉਣਾ ਪੈਂਦਾ ਹੈ। ਇਹਦੇ 'ਚ ਮੈਂ 700 ਗ੍ਰਾਮ 'ਚ ਆਹ ਨਿੱਕੇ ਤਿੰਨ ਚਮਚੇ ਪਾਏ ਆ। ਤੇ ਥੋੜ੍ਹੀ ਜਿਹੀ ਪਾਵਾਂਗੇ ਹਲਦੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਕਰ ਦਾਂਗੇ ਮਿਕਸ। ਮਿਕਸ ਕਰਕੇ ਫਿਰ ਮੈਂ ਤੁਹਾਨੂੰ ਇਹਦੀ ਲੁੱਕ ਦਿਖਾਉਂਦੀ ਹਾਂ। ਆਪਣੇ ਅਚਾਰ ਨੂੰ ਕਰੋ ਚੈੱਕ ਤੇ ਦੱਸੋ। ਇਹ ਹਰ ਇੱਕ ਮਤਲਬ ਕਿ ਪੀਸ ਦੇ ਵਿੱਚ ਮਸਾਲਾ ਬਹੁਤ ਹੀ ਸੋਹਣਾ ਭਰ ਗਿਆ ਆ। ਤੇ ਹੁਣ ਆਪਾਂ ਇਹਨੂੰ ਨਾ ਡੱਬੇ ਦੇ ਵਿੱਚ ਪਾ ਲਾਂਗੇ। ਅੱਜ ਮੇਰੇ ਕੋਲ ਨਾ ਕੱਚ ਦਾ ਡੱਬਾ ਖਾਲੀ ਨਹੀਂ ਸੀ, ਮੇਰੇ ਕੋਲ ਆਹ ਡੱਬਾ ਖਾਲੀ ਪਿਆ ਆ, ਤੇ ਮੈਂ ਹੁਣ ਇਹਦੇ 'ਚ ਹੀ ਪਾ ਲੈਣਾ ਇੱਕ ਵਾਰੀ ਇਸ ਡੱਬੇ ਦੇ ਵਿੱਚ। ਤੇ ਇਹ ਅਚਾਰ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਤੇ ਲੂਣ ਮਿਰਚ ਵੀ ਬਹੁਤ ਸੋਹਣਾ ਪਿਆ ਆ, ਤੇ ਇਹਦੀ ਲੁੱਕ ਦੇਖੋ ਕਿੰਨੀ ਪਿਆਰੀ ਬਣੀ ਆ। ਤੇ ਐਨ ਚੰਗੀ ਤਰ੍ਹਾਂ ਰਚ ਗਿਆ ਇਹਦੇ 'ਚ ਮਸਾਲਾ, ਐਨ ਪੂਰਾ ਪੂਰਾ ਆਇਆ ਆ। ਤੇ ਹੁਣ ਆਪਾਂ ਇਹਨੂੰ ਡੱਬੇ ਦੇ ਵਿੱਚ ਪਾ ਕੇ ਤੇ ਚੰਗੀ ਤਰ੍ਹਾਂ ਬੰਦ ਕਰ ਲਾਂਗੇ। ਤੇ ਇਹ ਬਸ ਹਫ਼ਤੇ ਕੁ ਦੇ ਵਿੱਚ ਹੀ ਖਾਧਾ ਜਾਂਦਾ ਹੁੰਦਾ ਅਚਾਰ, ਤਾਜ਼ਾ ਫਿਰ ਬਣਾ ਲਈਦਾ ਜਿਵੇਂ। ਤੇ ਬਹੁਤ ਹੀ ਸੋਹਣਾ ਬਣਦਾ ਅਚਾਰ, ਤੁਸੀਂ ਵੀ ਬਣਾਓ, ਖਾਓ ਤੇ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਤਾਂ ਜੋ ਆਪਾਂ ਨੂੰ ਅਗਲੀ ਰੈਸਪੀ ਲਈ ਹੌਸਲਾ ਮਿਲਦਾ ਰਹੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਇੰਨਾ ਪਿਆਰ ਦਿੰਦੇ ਹੋ, ਤੇ ਸਭ ਦਾ ਦਿਲੋਂ ਸਤਿਕਾਰ।
ਤੇ ਲਵ you all. ਤੇ ਚਲੋ ਜੀ, ਆਹ ਦੇਖ ਲਓ ਆਪਣੇ ਗੋਭੀ ਦਾ ਅਚਾਰ।